ਛੜਕਾਤਾ ਜਿਹੜਾ ਹੂਨ ਦੇ ਨਾਲ ਇੱਕ ਦੁਕਾਨ 'ਤੇ ਅੱਗ ਲੱਗੀ ਆ ਇੱਕ ਦੁਕਾਨ ਤੋਂ ਆ ਪੱਖ ਦੇ ਪੱਖ ਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਨ ਚੌਂਕ ਤੋਂ ਲੈ ਕੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜਨੇ ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ ਅਹੀਂ ਆਪਣੇ ਖਰਚਿਆਂ ਦੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ ਇਹ ਨਾਂ ਤੇ ਬਜ਼ਾਰ ਚੋਂ ਤਾਰਾਂ ਬਦਲਦੇ ਆ ਨਾ ਜੋੜ ਪੜਦੇ ਆ ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਐ ਨਹੀਂ ਬਰੀ ਪੁੱਛੇ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਕਿੰਨੀਆਂ ਦੁਕਾਨਾਂ ਸੜ ਗਈਆਂ ਇਹ 5 ਦੁਕਾਨਾਂ ਸੜ ਗਈਆਂ ਜੀ ਪੰਜਾਂ ਦੁਕਾਨਾਂ ਦਾ ਰਿਆ ਕੱਖ ਨਹੀਂ ਗਾ ਜੀ ਕਿ ਕੁਛ ਨਹੀਂ ਰਿਆ ਅੰਦਰ ਨਾ ਇਹ ਚਾਰਿਆਂ ਦੇ ਵਪਾਰੀ ਬੰਦਾ ਤਾਂ ਪਹਿਲਾਂ ਹੀ ਵਪਾਰੀ ਵਪਾਰੀ ਵਰਗ ਦੇ ਪਹਿਲਾਂ ਹੀ ਉਜੜਿਆ ਪਿਆ ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ ਕਾਰੋਬਾਰ ਹੈ ਨਹੀਂ ਉਤਤਦਕਾਨ ਨੂੰ ਜਿਹੜੀ ਅੱਗ ਲੱਗੀ ਆ ਨਾ ਕਿਸੇ ਪ੍ਰਸ਼ਾਸਨ ਨੇ ਨਾ ਕਿਸੇ ਨੇ ਨਾ ਕੋਈ ਮਦਦ ਕਰਨੀ ਆ ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ ਟੀਮਾਂ ਟਾਈਮ ਨਾਲ ਪਹੁੰਚ ਗਏ ਸੀ ਇਥੇ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਆਉਂਦੇ ਉੱਥੇ ਅੱਗ ਲੱੰਦਾ ਮੇ ਕੋਈ ਆ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਗੱਡੀ ਤੇ ਹੈਗਾ ਪੁੱਕਾ ਉਹ ਤਾਂ ਪਾਣੀ ਚੜੀ ਗਈ ਆ 20 ਮਿੰਟ ਉਹ ਅੱਗੇ ਲੱਗੇ ਨੋ ਸੇ ਹੁਣ ਕੀਤਾ ਉਹਨਾਂ ਨੇ ਉਹ ਸਾਹਮਣੇ ਕੋਈ ਪਹੁੰਚਿਆ ਫਿਰ ਮੈਂ ਸੈਂਟਰ ਵਿੱਚ ਖੜੀ ਰਹੀਏ ਤਾਂ ਨਹੀਂ ਆਇਆ ਕਿੱਸੇ ਮੈਂ ਅੱਗੇ ਵਾਲਾ ਇੱਕ ਉੱਥੇ ਗਿਆ ਹਾਂ ਉੱਥੇ ਜਿੱਦਾਂ ਹੀ ਪਹੁੰਚਿਆ ਉਹ ਕਹਿੰਦੇ ਹੁਣੇ ਗੱਡੀ ਗਈ ਆ ਇੱਥੇ ਗੱਡੀ ਵੇਹ ਨਹੀਂ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਆ ਉਹਨਾਂ ਦੀ ਕੋਈ ਤਰ੍ਹਾਂ ਦੀ ਪਿਆਬਲੀ ਇੱਕ ਕਦੀ ਦੋ ਇਹਦੇ ਚੱਕਰ ਵਿੱਚ ਈ ਬਤੀ ਆਈ ਫਿਰ ਆਪ ਹੀ ਮਜ਼ਦੂਰੀ ਦੀ ਸਾਰੇ ਪਬਲਿਕ ਨੇ ਤੇ ਮੇਰੀ ਅੱਤ ਲੁੱਟੀ ਅਡਾਕ ਰਾਜੇ ਕੋਲ ਪਾਣੀ ਲੈਂਦਾ ਤੇ ਆ ਬਲਾਈ ਬਾਦ ਦੇ ਨਾਲ ਪਾਣੀ ਪਿਚਾ ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜਿਆਦਾ ਜਿਆਦਾ ਜਿਹੜੀ ਉਹ ਪਬਲਿਕ ਹੀ ਸਾਹਮਣੇ ਕੈਮਰਾ ਮਾਰ ਕੇ ਵੇਖੋ ਪਬਲਿਕ ਹੀ ਜਿਹੜੀ ਸ਼ਿਕਾਇਤ ਲੱਗਦਾ ਜੀ ਲਾਪਰਵਾਹੀ ਹੋਈ ਆ ਸਾਰਾ ਸ਼ਹਿਰ ਇਹ ਸਾਰੀ 90% ਅਸੀਂ ਤੇ ਆਖਾਂਗੇ ਕਿ ਬਿਜਲੀ ਬੋਰਡ ਦੀ ਨਾ ਕਾਮੀ ਆ ਸਰਕਟ ਨਾ ਕਿ ਬੇਗਵਾਈ ਆ ਕੋਈ ਨਹੀਂ ਪੁੰਚਿਆ 8 35 ਦੇ ਉੱਤੇ ਅਸੀਂ ਸ਼ੋਪ ਬੰਦ ਕਰਕੇ ਕੇ ਆ ਰਾ ਮਜਾਰ ਬੰਦ ਹੋ ਗਿਆ ਤੇ ਕੋਈ ਇੱਕ ਦੀ ਦੁਕਾਨ ਖੁੱਲੀ ਸੀ ਕਰੀਬ 9:45 ਮਿੰਟ ਤੇ ਅੱਗ ਲੱਗੀ ਐ ਲੋਕਾਂ ਨੇ ਕਾਲ ਕੀਤੀ 10-15 ਮਿੰਟ ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲਬ ਅੱਗ ਲੱਗੀ ਐ 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਆ ਉਹਦੇ ਬਾਅਦ ਇਹ ਸ਼ੁਰੂ ਹੋਈ ਐ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਚੰਡੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ بیٹے ਦੀ ਦੁਕਾਨ ਆ ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਐ ਉਹ ਤੋਂ ਉਰੇ ਜਿਹੜੇ ਆ ਦੋ ਕੋਸ਼ਲ ਬ੍ਰਦਰ ਜਿਹੜੇ ਟੂਨ ਕਾਨਾ ਉਹਨਾਂ ਦੀ ਦੋਵਾਂ ਭਰਾਵਾਂ ਦੀਆਂ ਰੈਡੀ ਟੋਟਲ ਕਿੰਨੀਆਂ ਕੰਨ ਨਾ ਅਗਲਾ ਟੋਟਲ 6 ਦੁਕਾਨਾਂ ਲੱਗੀਆਂ ਤੇ ਉੱਤੇ ਆ ਪਮਨ ਮਨਿਆਰੀ ਵਾਲੇ ਨੂੰ ਸੂਰੀ ਜੁਵੈਲਰ ਲਾਸਟ ਸੀ ਉਹਦਾ ਬਚਾ ਦੁਕਾਨਾਂ ਟੋਟਲ ਲਾਸ ਨੀ ਬਚਾਵਾ ਦੇਖੋ ਉਹਗਲੀ ਥੋੜਾ ਬਚਾਵਾ ਬਾਕੀ 4-5 ਟੋਟਲ ਲਾਸ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਸਾਨੂੰ ਨਾ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲੱਗੇ ਅੱਗ ਲੱਗੀ ਹੈ ਛੇਤੀ ਆਓ ਅਸੀਂ ਫਿਰ ਧੋੜੇ ਆਏ ਆ ਸਾਰੇ ਆ ਕੇ ਮਾਇਨੋ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ ਕੀ ਕਰਨੀ ਭਾਈ ਅੱਜ ਇਹ ਨਹੀਂ ਪਤਾ ਲੱਗ ਸਕਿਆ ਜੀ